ਹੂੰ। ਉਹ ਕਰਨ ਲੱਗਾ ਆ ਗੱਲ ਯਾਰਾਂ ਦੇ ਮੈਂ ਯਾਰ ਦੀ, ਖਰੀ ਉਸ ਰੂਹ ਦੀ ਤੇ ਬੰਦੇ ਦਿਲਦਾਰ ਦੀ। ਉਹ ਕਰਨ ਲੱਗਾ ਆ ਗੱਲ ਯਾਰਾਂ ਦੇ ਮੈਂ ਯਾਰ ਦੀ, ਖਰੀ ਉਸ ਰੂਹ ਦੀ ਤੇ ਬੰਦੇ ਦਿਲਦਾਰ ਦੀ। ਉਹ ਨਿੱਘਾ ਜਿਹਾ ਸੁਭਾਅ ਏ ਉਸ ਘੈਂਟ ਜੱਟ ਦਾ, ਉਹ ਬੰਦਾ ਗੱਲਾਂ ਬਾਤਾਂ ਨਾਲ ਲੈਂਦਾ ਮੋਹ। ਬਰਾੜ ਦਿਆਂ ਬਾਗਾਂ ਵਿੱਚ ਬਹਿ ਕੇ ਬਿੱਲੋ ਰਾਣੀਏ ਨੀ, ਯਾਰੀਆਂ ਦੀ ਆਉਂਦੀ ਖੁਸ਼ਬੂ, ਯਾਰੀਆਂ ਦੀ ਆਉਂਦੀ ਖੁਸ਼ਬੂ। ਬਰਾੜ ਦਿਆਂ ਬਾਗਾਂ ਵਿੱਚ ਬਹਿ ਕੇ ਬਿੱਲੋ ਰਾਣੀਏ ਨੀ, ਯਾਰੀਆਂ ਦੀ ਆਉਂਦੀ ਖੁਸ਼ਬੂ। ਅੱਧੇ ਬੋਲ ਉੱਤੇ ਹੁੰਦਾ ਹਾਜ਼ਰ ਹਮੇਸ਼ਾ, ਕਦੇ ਉਹਦੇ ਮੂੰਹੋਂ ਨਾ ਨਹੀਂ ਹੋਈ। ਕੁੱਤੇ ਕੁੱਕੜ ਕਬੂਤਰਾਂ ਨੂੰ ਸ਼ੌਂਕ ਨਾਲ ਪਾਲੇ, ਕੁੱਤੇ ਬੰਦਿਆਂ ਲਈ ਥਾਂ ਨਹੀਂ ਕੋਈ।
ਸਿਰਾ ਭਰਾ ਮੇਰਿਆ,
ਉਹ ਅੱਧੇ ਬੋਲ ਉੱਤੇ ਹੁੰਦਾ ਹਾਜ਼ਰ ਹਮੇਸ਼ਾ, ਕਦੇ ਉਹਦੇ ਮੂੰਹੋਂ ਨਾ ਨਹੀਂ ਹੋਈ। ਕੁੱਤੇ ਕੁੱਕੜ ਕਬੂਤਰਾਂ ਨੂੰ ਸ਼ੌਂਕ ਨਾਲ ਪਾਲੇ, ਕੁੱਤੇ ਬੰਦਿਆਂ ਲਈ ਥਾਂ ਨਹੀਂ ਕੋਈ। ਉਹੀ ਫਿਰ ਫਿਰਦੇ ਆ ਛਿੱਟੇ ਮਾਰਦੇ, ਉਹ ਕਦੇ ਖਾ ਖਾ ਕੇ ਭੰਡ ਗਏ ਸੀ ਜੋ। ਬਰਾੜ ਦਿਆਂ ਬਾਗਾਂ ਵਿੱਚ ਬਹਿ ਕੇ ਬਿੱਲੋ ਰਾਣੀਏ ਨੀ, ਯਾਰੀਆਂ ਦੀ ਆਉਂਦੀ ਖੁਸ਼ਬੂ, ਯਾਰੀਆਂ ਦੀ ਆਉਂਦੀ ਖੁਸ਼ਬੂ।
ਸਿਰਾ ਬ੍ਰੋ, ਸਿਰਾ ਯਾਰ ਓਏ, ਸਿਰਾ ਬਾਈ, ਸਿਰਾ ਯਾਰ ਬਾਂ ਚਲੋ।
ਉਹ ਸਰਾਂ ਸੰਧੂ ਗਿੱਲ ਮੱਲੀ, ਕਿਹੜੇ ਕਿਹੜੇ ਆ? ਸਰਾਂ ਸੰਧੂ ਗਿੱਲ ਮੱਲੀ, ਛੇਤੀ ਕਿੱਥੇ ਹੁੰਦੇ ਟੱਲੀ।
ਗੱਲ ਮਲੇ।
ਬਾਈ ਕਮਾਲਪੁਰੇ ਵਾਲਾ ਵੀ ਕਮਾਲ ਨੀ। ਨਾਮ ਜਿਨ੍ਹਾਂ ਦੇ ਆ ਸੁੱਖ, ਕਦੇ ਹੁੰਦੇ ਨੀ ਬੇਮੁਖ, ਹਿੱਕ ਠੋਕ ਕੇ ਖਲੋਂਦੇ ਸਦਾ ਨਾਲ ਨੀ। ਉਹ ਸਰਾਂ ਸੰਧੂ ਮੱਲੀ, ਛੇਤੀ ਹੁੰਦੇ ਨਹੀਂ ਉਹ ਟੱਲੀ। ਬਾਈ ਕਮਾਲਪੁਰੇ ਵਾਲਾ ਵੀ ਕਮਾਲ ਨੀ। ਨਾਮ ਜਿਨ੍ਹਾਂ ਦੇ ਆ ਸੁੱਖ, ਕਦੇ ਹੁੰਦੇ ਨਹੀਂ ਬੇਮੁਖ, ਹਿੱਕ ਠੋਕ ਕੇ ਖਲੋਂਦੇ ਸਦਾ ਨਾਲ ਨੀ। ਸੁੱਖ ਭੋਲੂ ਵਾਲੇ ਵਾਲਾ ਬਹਿ ਕੇ ਮਹਿਫਲਾਂ ਦੇ ਵਿੱਚ ਦੇਵੇ ਟੁੱਟਣ ਨਾ ਗੀਤਾਂ ਦਾ ਫਲੋ। ਬਰਾੜ ਦਿਆਂ ਬਾਗਾਂ ਵਿੱਚ ਬਹਿ ਕੇ ਬਿੱਲੋ ਰਾਣੀਏ ਨੀ, ਯਾਰੀਆਂ ਦੀ ਆਉਂਦੀ ਖੁਸ਼ਬੂ, ਯਾਰੀਆਂ ਦੀ ਆਉਂਦੀ ਖੁਸ਼ਬੂ। ਬਰਾੜ ਦਿਆਂ ਪੂਲਾਂ ਵਿੱਚ ਨਹਾ ਕੇ ਬਿੱਲੋ ਰਾਣੀਏ ਨੀ, ਯਾਰੀਆਂ ਦੀ ਆਉਂਦੀ ਖੁਸ਼ਬੂ, ਯਾਰੀਆਂ ਦੀ ਆਉਂਦੀ ਖੁਸ਼ਬੂ।
ਓ ਮੇਰਾ ਬ੍ਰੋ, ਸਿਰਾ। ਸਿਰਾ ਸਿਰਾ।
ਵਨ ਵੇ ਸਿਰਾ।